ਬਲਾਕ ਸ਼੍ਰੀ ਹਰਗੋਬਿੰਦਪੁਰ ਵਿੱਚ ਪੈਂਦੇ ਪਿੰਡ ਭਾਮੜੀ, ਜਿੱਥੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਪਿੰਡ ਨੇ ਧਾਰਿਆ ਛੱਪੜ ਦਾ ਰੂਪ। ਬੱਚਿਆਂ ਦਾ ਸਕੂਲਾਂ ਵਿੱਚ ਜਾਣਾ ਵੀ ਹੋਇਆ ਮੁਹਾਲ। ਇਸ ਗੰਦੇ ਪਾਣੀ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਹੋਇਆ ਹੈ। ਇਸ ਸੰਬੰਧੀ ਪਿੰਡ ਦੇ ਸਾਬਕਾ ਸਰਪੰਚ ਇਕਬਾਲ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਪਿੰਡ ਦੇ ਇੱਕ ਵਿਅਕਤੀ ਵੱਲੋਂ ਛੱਪੜ ਦੇ ਇੱਕ ਪਾਸੇ ਤੁਸੀਂ ਬੰਨ੍ਹ ਦਿੱਤੀ ਹੈ, ਜਿਸ ਕਰਕੇ ਪਾਣੀ ਅੱਗੇ ਨਹੀਂ ਨਿਕਲਦਾ, ਜਿਸ ਦੀ ਸ਼ਿਕਾਇਤ ਡੀਸੀ ਗੁਰਦਾਸਪੁਰ ਨੂੰ ਦਿੱਤੀ ਹੋਈ ਹੈ। ਆਓ ਵੇਖਦੇ ਹਾਂ ਪਿੰਡ ਵਾਲੇ ਕੀ ਕਹਿੰਦੇ ਹਨ। ਤੁਸੀਂ ਵੇਖ ਰਹੇ ਹੋ Apj news punjab ਦੀ ਵਿਸ਼ੇਸ਼ ਰਿਪੋਰਟ।
ਤੇ ਡਾਕਟਰ ਸਾਨੂੰ ਅੱਠੀਂ ਪੈਰੀਂ ਆਉਂਦਾ ਤੇ ਟੀਕੇ ਲਾਉਂਦਾ, ਤੇ ਫਿਰ ਵੀ ਆ ਵਿੱਚੋਂ ਦੀ ਲੰਘਦੇ ਆ ਆਪਣੇ ਨਿਆਣੇ ਲੈ ਕੇ ਸਕੂਲਾਂ ਦੇ ਜਿਹੜੇ ਆ। ਪੈਰ ਵੇਖ ਲਾ ਕੀ ਕੀ ਬਣਿਆ।
ਅੱਛਾ ਵੀਰ ਜੀ, ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਾਣੀ ਕਰਕੇ?
ਵੇਖੋ ਭਾਜੀ, ਤੁਸੀਂ ਮੁਸ਼ਕਲਾਂ ਸਾਰੀਆਂ ਆਪਣੀ ਅੱਖੀਂ ਵੇਖ ਸਕਦੇ ਜੇ। ਅਸੀਂ ਇੰਨੇ ਕੁ ਔਖੇ ਆ, ਮੈਂ ਤੇ 20-22 ਦਿਨ ਹੋ ਗਏ, ਮੈਂ ਤੇ ਘਰੋਂ ਬਾਹਰ ਨਹੀਂ ਨਿਕਲੀ। ਤੇ ਜਿਹੜੇ ਨਿਕਲਦੇ ਆ ਨਾ, ਵੇਖੋ ਤੁਸੀਂ, ਬੱਚੇ ਸਕੂਲੇ ਜਾਣ ਤੋਂ ਵੀ ਘਰ ਬੈਠੇ ਆ। ਕੋਈ ਸਾਰੇ ਪੈਪ ਵੀ ਬਲੌਕ ਹੋ ਗਏ ਆ, ਲੈਟਰੀਨਾਂ ਦਾ ਪਾਣੀ ਵੀ ਜਿਹੜਾ ਉਹ ਵੀ ਘਰਾਂ ਨੂੰ ਚੱਲ ਜਾਣ ਡਿਆ, ਤੇ ਜਿਹੜੀਆਂ ਮੋਟਰਾਂ ਵਾ ਉਹ ਵੀ ਇਸ ਵਕਤ ਵੇਖ ਲਓ ਤੁਸੀਂ ਵੀ ਗੰਦਾ ਪਾਣੀ ਮਾਰਨ ਡੀਆਂ ਜੇ। ਅਸੀਂ ਇੰਨੇ ਕੁ ਔਖੇ ਹੋ ਗਏ ਆ ਨਾ, ਨਾ ਸਾਡੇ ਘਰ ਵਿਕਦੇ ਆ ਤੇ ਨਾ ਹੀ ਬਾਹਰ ਕਿਤੇ ਜਾਣ ਜੋਗੇ ਆ।
ਨਾ ਗੁਰਦੁਆਰੇ ਸਾਹਿਬ ਆ ਸਕਦਾ ਕੋਈ।
ਨਾ ਹੀ ਗੁਰਦੁਆਰੇ ਸਾਹਿਬ ਹੀ ਆਏ ਆ ਉਦਣ ਦੇ।
ਪੀਣ ਵਾਲੇ ਪਾਣੀ ਦੀ ਕੀ ਪੋਜੀਸ਼ਨ?
ਪੀਣ ਵਾਲਾ ਪਾਣੀ ਤੇ ਭਾਜੀ ਬਹੁਤ ਗੰਦਾ ਜੀ, ਉਹ ਤੁਸੀਂ ਸਿੰਪਲ ਲੈ ਕੇ ਵੇਖ ਸਕਦੇ ਜੇ ਵੀ ਕਿੰਨਾ ਕੁ ਗੰਦਾ ਵਾ। ਉਹ ਤੇ ਮੁਸ਼ਕ ਆਉਣ ਡਿਆ ਜੇ ਪਾਣੀ ਦੇ ਵਿੱਚ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲ ਬੜੀ ਵਾਰ ਗਏ ਆ ਭਾਜੀ, ਅੱਗੇ ਤੇ ਸਾਡੇ ਕਿਸੇ ਨੇ ਸੁਣੀ ਨਹੀਂ। ਹੁਣ ਤੇ ਅਸੀਂ ਆਨੇ ਇਹੋ ਹੀ ਸੁਣੇ ਵੀ ਆਣ ਕੇ ਪਹਿਲਾਂ ਪ੍ਰਸ਼ਾਸਨ ਵੇਖੇ, ਚਾਹੇ ਪੰਚਾਇਤ ਹੋਈ, ਸਾਡੀ ਕੋਈ ਨਹੀਂ ਸੁਣਦੀ। ਤੇ ਡੀਸੀ ਦਫ਼ਤਰ ਵੀ ਅਸੀਂ ਗਏ ਆ। ਤੇ ਹੁਣ ਤੁਸੀਂ ਵੇਖ ਲਓ ਵੀ ਪੰਚਾਇਤ ਕੀ ਕਰ ਸਕਦੀ ਹੈ, ਪ੍ਰਸ਼ਾਸਨ ਕੀ ਕਰ ਸਕਦਾ, ਉਹ ਤੇ ਤੁਸੀਂ ਵੇਖ ਲਓ ਆਪ ਹੀ ਕੀ ਕਰਨਗੇ।
ਪਿੰਡ ਵਾਸੀਆਂ ਨੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਦੱਸੀਆਂ ਵਾ, ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਆ, ਉਹ ਆਪਣੀ ਜ਼ਿੰਮੇਵਾਰੀ ਕਿਸ ਤਰ੍ਹਾਂ ਨਿਭਾਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪ੍ਰਸ਼ਾਸਨ ਜਿਹੜਾ ਛੱਪੜ ਦੀ ਗੱਲ ਕਰ ਰਿਹਾ ਵਾ, ਉਹਦੇ ਵਿੱਚ ਉਹਦੀ ਸਫਾਈ ਕਰਾਵੇ, ਇਹ ਸਾਰਾ ਸਮੂਹ ਪਿੰਡ ਵਾਸੀਆਂ ਦੀ ਮੰਗ ਆ।
ਡੀਸੀ ਸਾਹਿਬ ਦੇ ਗਏ ਸੀ, ਜੇ ਨਾ ਡੀਸੀ ਸਾਹਿਬ ਨੇ ਕੋਈ ਕੀਤਾ ਤਾਂ ਉੱਥੇ ਜਾ ਕੇ ਧਰਨਾ ਵੀ ਲਾਵਾਂਗੇ ਪਿੰਡ ਦੇ ਸਾਰੇ ਲੋਕ। ਇਹ ਜਿਹੜੇ ਸਰਪੰਚ ਆ, ਇਹਨਾਂ ਨੇ ਕੰਨਾਂ 'ਚ ਲਿਆ ਰੂੰ, ਵੋਟਾਂ ਲੈਣ ਆ ਜਾਂਦੇ, ਮੁੜ ਕੇ ਕੋਈ ਨਹੀਂ ਆਉਂਦਾ, ਨਾ ਕੋਈ ਮੰਤਰੀ। ਆ 15 ਸਾਲ ਤੇ ਜਿਤਾਏ ਬਾਜਵੇ, ਤੇ ਹੁਣ ਆ ਗਏ ਸੀ ਆ ਆਮ ਪਾਰਟੀ ਵਾਲੇ, ਫੇਰ ਦੋ ਵਾਰ ਇਹਨਾਂ ਨੂੰ ਜਿਤਾਇਆ ਤੇ ਵੜਦਾ ਇੱਥੇ ਕੋਈ ਨਹੀਂ। ਜਿਹੜਾ
ਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਕਿੰਨਾ ਕਿੰਨਾ ਪੈਸਾ ਆਇਆ ਵਾ ਸਾਡੇ ਪਿੰਡ ਦੇ ਵਿੱਚ ਤੇ ਕੀ ਕੀਤਾ ਇਹਨਾਂ ਨੇ ਪਿੰਡ ਵਾਲਿਆਂ ਨੇ। ਇਸ ਤੇ ਜਿਹੜੀ ਮਿੱਟੀ ਵੀ ਪਟਾਈ ਆ, ਉਹ ਵੀ ਇਹਨਾਂ ਨੇ ਵੇਚੀ ਆ ਟਰਾਲੀਆਂ 'ਚ।
ਇਹ ਕਿਹੜੇ ਬਲਾਕ 'ਚ ਆ ਰਿਹਾ ਭਾਜੀ?
ਹਾਂਜੀ?
ਤੁਹਾਡਾ ਪਿੰਡ ਕਿਹੜੇ ਬਲਾਕ 'ਚ? ਸ਼੍ਰੀ ਹਰਗੋਬਿੰਦਪੁਰ। ਸ਼੍ਰੀ ਹਰਗੋਬਿੰਦਪੁਰ ਬਲਾਕ 'ਚ।
ਇਹਨਾਂ ਨੇ ਮਿੱਟੀ
ਸੈਕਟਰੀ ਕੌਣ ਆ ਭਾਜੀ?
ਹਾਂਜੀ?
ਸੈਕਟਰੀ ਕੌਣ ਆ?
ਸੈਕਟਰੀ ਦਾ ਸਰ ਪਤਾ ਨਹੀਂ ਜੀ ਹੁਣ ਇਸ ਟਾਈਮ ਮੌਕੇ ਦਾ ਕਿਹੜਾ ਜੇ ਸੈਕਟਰੀ।
ਇਹ ਸਰ ਜੀ, ਜਿੰਨੇ ਕੁ ਗ੍ਰਾਂਟ ਮਿਲਦੀ ਆ ਨਾ, ਉਹਦੇ ਵਿੱਚੋਂ ਉਦੋਂ ਵੱਧ ਹੀ ਮਿੱਟੀ ਵੇਚ ਜਾਂਦੇ ਆ ਤੇ ਬਾਕੀ ਖਾ ਜਾਂਦੇ ਆਪ, ਤੇ ਲੋਕਾਂ ਨੂੰ ਬਣਾਈਦੇ ਸ਼ਦਾਈ ਵੀ ਅਸੀਂ ਡਏ ਆ ਪੁੱਟਣ, ਉੱਥੇ ਖੂਹ ਪੁੱਟਣ ਡਏ ਆ, ਪਾਣ ਕਰ ਰਹੇ। ਸਾਰੇ ਜਿੰਨੇ ਵਲਦੇ ਉਹਨਾਂ ਦੇ ਨਾਲ ਦੋਵੇਂ ਸਰਪੰਚ ਰਲੇ, ਕੋਈ ਇਹ ਦੂਜੀ ਗੱਲ ਨਹੀਂ।
ਇਹ ਦੋ ਸਰਪੰਚ ਆ ਇਸ ਪਿੰਡ ਦੇ?
ਪਹਿਲਾਂ ਵੀ ਆ ਤੇ ਹੁਣ ਵਾਲਾ ਵੀ, ਸਾਰੇ ਰਲੇ ਆ।
15 ਸਾਲ ਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਉਹ ਬੈਠੇ ਸੁੱਕੇ ਥਾਈਂ, ਉਹਨਾਂ ਨੂੰ ਕੀ ਦੁੱਖ ਵਾ? ਇੱਧਰ ਗਲਣ ਤੇ ਅਸੀਂ ਡਏ ਆ।
ਆ ਪੈਰ ਗਲ ਗਏ ਜੇ ਵੇਖੋ।
ਪਿੰਡ ਵਾਸੀਆਂ ਦਾ ਕਹਿਣਾ ਵੀ ਉਹਨਾਂ ਦੇ ਜਿਹੜੇ ਪੈਰ ਆ ਉਹ ਵੀ ਇਨਫੈਕਸ਼ਨ ਦੇ ਸ਼ਿਕਾਰ ਹੋ ਰਹੇ ਨੇ ਤੇ ਬੱਚਿਆਂ ਦੇ ਜਿਹੜੇ ਕਿ ਨਾ ਸਕੂਲ ਦੇ ਜਾਂਦੇ ਆ, ਉਹ ਵੀ ਬੱਚੇ ਜਿਹੜੇ ਆ ਪਾਣੀ ਦੇ ਕਾਰਨ ਇਨਫੈਕਸ਼ਨ ਦਾ ਸ਼ਿਕਾਰ ਹੋ ਰਹੇ ਨੇ।
ਪੈਰਾਂ ਦੀ ਸਰ।
ਹੁਣ ਵੇਖੋ ਸਰਕਾਰ ਕੀ ਕਰਦੀ ਹੈ।
ਮਾਈਕ ਤੇ ਭਾਸ਼ਣ ਥੋੜਾ ਜਿਹਾ ਦਿਓ।
ਆ ਬਣਾ ਵੀਡੀਓ, ਬਣਾ ਬਣਾ। ਵਧੀਆ ਵਧੀਆ। ਵੀਡੀਓ ਬਣਦੀ ਸਾਡੀ ਆ, ਪਾਉਣ ਲੱਗੇ ਹੁਣ।
ਪਾਣੀ।